ਤਖਤ ਸ੍ਰੀ ਅਨੰਦਪੁਰ ਸਾਹਿਬ ਤੋਂ ਹਰੇਕ ਸਾਲ ਦੀ ਤਰ੍ਹਾਂ ਨਗਰ ਕੀਰਤਨ ਆਉਂਦਾ ਹੁੰਦਾ ਆਪਣੇ, ਤੇ ਸੰਗਤ ਲਈ ਹਰੇਕ ਸਾਲ ਪਕੌੜਿਆਂ ਦਾ ਲੰਗਰ ਲਾਇਆ ਜਾਂਦਾ ਸਾਰੀ ਸੰਗਤ ਵੱਲੋਂ। ਵਿਸ਼ੇਸ਼ ਯੋਗਦਾਨ ਬੱਬੀ ਤੇ ਅੰਕਲ ਦਾ ਹੁੰਦਾ।
ਬਾਈ ਸਤਿ ਸ਼੍ਰੀ ਅਕਾਲ।
ਸ਼ਾਮ ਨੂੰ 5:30 ਵਜੇ ਨਗਰ ਕੀਰਤਨ ਆਪਣੇ ਇੱਥੇ ਪਹੁੰਚ ਜੂ। ਸਾਰੀ ਸੰਗਤ ਸੇਵਾ ਕਰਦੀ ਆ।
ਘਰੋਂ ਗੋਲ ਪਲੇਟਾਂ ਲਿਆਉਣੀਆਂ। ਨਹੀਂ ਨਹੀਂ, ਗੋਲ ਪਲੇਟਾਂ ਜਿਹਨਾਂ 'ਚ ਆਪਾਂ ਉਹ ਚਾਹ ਨਹੀਂ ਪਿਆਵਾਂਗੇ, ਉਹ ਲੈ ਕੇ ਆਉਣੀਆਂ। ਉਹਦਾ ਭੁੱਲ ਡਿਸਪੋਜ਼ਲ ਹੋਵੇ ਪਈ ਆਹ ਵੀ 600 ਗ੍ਰਾਮ।
ਡਿਸਪੋਜ਼ਲ ਗਲਾਸ ਲੈ ਆਂਦੇ ਆਪਾਂ।
ਖਾਣਾ ਪੀ ਖਾਣਾ ਤੁਸੀਂ।
ਓਏ ਹੈਪੀ, ਤੁਸੀਂ ਪਕੌੜੇ ਛਕੋ, ਮੈਂ ਨਾ ਘਰੇ ਜਾ ਕੇ ਤੇ ਉਹ ਲੈ ਆਵਾਂ ਗੋਲ ਪਲੇਟਾਂ। ਮੌਕੇ ਤੇ ਫਿਰ ਔਖਾ ਹੋ ਜਾਊਗਾ। ਨਾਲੇ ਤੁਸੀਂ ਪਲੇਟ ਉਹ ਕਢਵਾਓ ਕਰਾ ਸਾਰਾ ਕੁਝ। ਮੈਂ ਉਧਰੋਂ ਬਣਾ
ਤਾਰ ਲੰਮੀ ਉਹ ਖੁਦ ਕਰ। ਹਾਂਜੀ ਬੱਬੀ ਜੀ, ਕਿੱਥੇ ਕੁ ਆ ਗਿਆ ਨਗਰ ਕੀਰਤਨ ਜੀ?
ਨਗਰ ਕੀਰਤਨ ਧੂੜਕੋਟ ਚੌਂਕ ਚ ਆ ਗਿਆ ਸੀਗਾ ਜੀ।
ਠੀਕ ਹੈ ਜੀ। ਇਸ ਤੋਂ ਬਾਅਦ ਕਿੱਥੇ ਜਾਣਾ?
ਇਸ ਤੋਂ ਬਾਅਦ ਗੁਰਦੁਆਰਾ ਪਾਕਾ ਸਾਹਿਬ ਰਾਤ ਰਹਿਣਗੇ ਜੀ, ਰਿਹਾਇਸ਼ ਕਰਨੇ ਗੁਰਦੁਆਰਾ ਪਾਕਾ ਸਾਹਿਬ।
ਅੱਛਾ ਜੀ। ਉਸ ਤੋਂ ਬਾਅਦ ਸਮਾਪਤੀ ਕਿੱਥੇ ਹੁੰਦੀ ਹੈ ਜੀ?
ਸਮਾਪਤੀ ਦੀਨਾ ਸਾਹਿਬ ਹੈ ਜੀ।
ਠੀਕ ਹੈ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਨਕ ਸਰਣ ਤੁਹਾਰੀਆਂ, ਏਕੋ ਸਦਾ ਹਜ਼ੂਰ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਦੂਰ।
ਪਕੌੜਿਆਂ ਦੇ ਲੰਗਰ ਦੇ ਨਾਲ ਨਾਲ ਆਪਣਾ ਬਿਸਕੁਟ, ਰਸ ਤੇ ਚਾਹ ਦਾ ਲੰਗਰ ਵੀ ਤਿਆਰ ਆ। ਸਾਰੀ ਸੰਗਤ ਰਲ ਮਿਲ ਕੇ ਸੇਵਾ ਕਰ ਰਹੀ ਆ।
ਆਹ ਬੰਦੇ ਆ ਹੋ ਗਏ, ਠੀਕ ਆ। ਤੇ ਉਦਾਂ ਦੇ ਹਿਸਾਬ ਨਾਲ ਬੰਦੇ ਆ ਜਾਓ ਬਾਈ ਬਣ ਕੇ ਯਾਰ। ਆਹ ਪੰਜਾਂ ਪਿਆਰਿਆਂ ਜਿਹੜੀਆਂ ਟਰਾਲੀਆਂ ਕੋਲੇ ਆਪਾਂ ਹੀ ਜਾਣਾ ਬਾਈ। ਉਹ ਰੁਮਾਲ ਰਮੂਲ ਬੰਨ ਲਓ ਸਿਰਾਂ ਤੇ ਮੁੰਡੇ, ਆ ਜਾਓ ਕਰਾ ਬਾਈ ਬਣ ਕੇ। ਆ ਜਾਓ। ਹਾਂਜੀ,
ਲੱਗੋ ਸੇਵਾ ਤੇ ਇੱਧਰ ਛੱਡ ਦੋ, ਹੁਣ ਸ਼ੁਰੂ ਕਰਾਂ।
ਆ ਕੋਈ ਗੱਲ ਨਹੀਂ।
ਸੰਗਤ ਪਹਿਲਾਂ ਝਾੜੂ ਲਾ ਰਹੀ ਆ। ਸੇਵਾਦਾਰ ਤਿਆਰ ਬਰ ਤਿਆਰ ਆ।
ਸਾਰੇ ਸੇਵਾਦਾਰ ਤਨੋਂ ਮਨੋਂ ਸੇਵਾ ਕਰ ਰਹੇ ਆ। ਇੱਧਰ ਬੱਬੀ ਵੱਲੋਂ ਪੰਜ ਪਿਆਰਿਆਂ ਵਾਸਤੇ ਦੁੱਧ ਗਰਮ ਹੋ ਰਿਹਾ ਜੀ।
ਬਾਲਟੀ ਕੌਣ ਲੈ ਗਿਆ? ਉਹ ਤੂੰ ਹੋਰ ਚੱਕ ਲੈ ਬਾਲਟੀ, ਬਾਲਟੀ ਲੈ ਲੈ।
ਉਹ ਤਾਂ ਆ ਜਗ੍ਹਾ ਖਾਲੀ ਕਰ ਦੋ ਪੁੱਤ। ਸੇਵਾਦਾਰ ਤਨੋਂ ਮਨੋਂ ਸੇਵਾ ਕਰ ਰਹੇ ਆ ਜੀ। ਇਹ ਨਗਰ ਕੀਰਤਨ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਤੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਾਰਗ ਦੇ ਰਾਹੀਂ ਆਉਂਦਾ ਹੋਇਆ ਆਪਣੇ ਇੱਧਰ ਵੱਖ-ਵੱਖ ਗੁਰਦੁਆਰਿਆਂ 'ਚ ਸਟੇ ਕਰਦੇ ਹੋਏ ਦੀਨਾ ਸਾਹਿਬ ਸਮਾਪਤੀ ਹੁੰਦੀ ਹੈ ਜੀ।
ਤੂੰ ਜਾ ਮੂਹਰੇ ਯਾਰ, ਉਹ ਬਾਬੇ ਜਿਹੜੇ ਖੜੇ ਉਹਨਾਂ ਉੱਤੇ।
ਸ੍ਰੀ ਅਨੰਦਪੁਰ ਸਾਹਿਬ ਤੋਂ ਆ ਰਹੇ ਜੀ।
ਠੀਕ ਹੈ ਜੀ। ਇਸ ਤੋਂ ਬਾਅਦ ਕਿਹੜੀ ਜਗ੍ਹਾ ਜਾਣਾ ਜੀ?
ਇਸ ਤੋਂ ਬਾਅਦ ਆਪਣਾ ਗੁਰਦੁਆਰਾ ਪਾਕਾ ਸਾਹਿਬ।
ਠੀਕ ਹੈ ਜੀ। ਅੱਗੇ ਨਗਾਰਾ ਵਜਾਇਆ ਜਾ ਰਿਹਾ, ਪਿੱਛੇ ਪਿੱਛੇ ਸੰਗਤ ਤੁਰੀ ਆ ਰਹੀ ਹੈ। ਇੱਧਰ ਲੰਗਰ ਦੀ ਬਿਲਕੁਲ ਤਿਆਰੀ ਆ। ਪੂਰੀ ਮਰਯਾਦਾ ਨਾਲ ਇਹ ਨਗਰ ਕੀਰਤਨ ਸ੍ਰੀ ਅਨੰਦਪੁਰ ਸਾਹਿਬ ਤੋਂ ਆਉਂਦਾ ਹੈ।
ਐਸ ਕੀ ਆ?
22।
22 ਆ। ਸਰ, ਬੈਟਰੀ ਇਹਨਾਂ ਦਾ ਅਪਡੇਟ 'ਚ ਕੋਈ ਸਿਸਟਮ ਆ ਕਿ ਉਹ ਘੱਟ ਕੱਢਦੇ ਆ?
8 ਘੰਟੇ।
ਵਾਹ, ਆ 21 ਆ ਮੇਰੇ ਕੋਲ, ਇਹ ਬਾਹਲੀ ਖਾਣ ਲੱਗ ਗਿਆ ਅਪਡੇਟ ਤੋਂ ਮਗਰੋਂ ਬਾਹਲੀ ਚੱਕਣ ਲੱਗ ਗਿਆ।
ਅੱਛਾ, ਮੇਰਾ 8 ਘੰਟੇ ਕੱਢ ਜਾਂਦਾ ਵਾ।
ਇੰਨਾ ਕੁ ਤਾਂ ਮੇਰਾ ਵੀ ਕੱਢ ਜਾਂਦਾ, ਜੇ ਲਗਾਤਾਰ ਚਲਾਈ ਜਾਈਏ ਫੇਰ ਨਹੀਂ।
ਹਾਂ, ਫੇਰ ਨਹੀਂ ਕੱਢਦਾ।
ਕੁਲਵੰਤ ਉੱਠਦਾ ਪੀਰ ਕਦੇ, ਕੁਲਵੰਤ ਉੱਠਦਾ ਪੀਰ ਕਦੇ, ਆਪਣਾ ਬਲਦ ਉਠਾ ਕੇ ਤੁਰ ਚੱਲਿਆ, ਤੁਰ ਚੱਲਿਆ, ਤੁਰ ਚੱਲਿਆ। ਇਹ ਰਾਹੀ ਵਿਖੜੇ ਰਾਹਾਂ ਦਾ, ਘਰ ਬਾਰ ਗਵਾ ਕੇ ਤੁਰ ਚੱਲਿਆ, ਤੁਰ ਚੱਲਿਆ। ਇਹ ਰਾਹੀ ਵਿਖੜੇ ਰਾਹਾਂ ਦਾ। ਇਹ ਵਿਖੜੇ ਰਾਹਾਂ ਦਾ ਰਾਹੀ ਧੰਨ ਦਸ਼ਮੇਸ਼ ਪਿਤਾ ਗੁਰੂ ਜੀ। ਅੱਜ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਸਾਡੇ ਤਖਤਾਂ ਦੇ ਮਾਲਕ ਸ੍ਰੀ ਅਨੰਦਪੁਰ ਸਾਹਿਬ ਦੇ ਕਿਲਿਆਂ ਨੂੰ ਪੈਰੋਂ ਛੱਡ ਕੇ ਆਏ। ਵਾਲਾ ਮੇਰਾ ਗੁਰੂ ਕਲਗੀਆਂ ਵਾਲਾ, ਗੁਰੂ ਕਲਗੀਆਂ ਵਾਲਾ ਮੇਰਾ ਗੁਰੂ ਕਲਗੀਆਂ ਵਾਲਾ, ਗੁਰੂ ਕਲਗੀਆਂ ਵਾਲਾ ਮੇਰਾ ਗੁਰੂ ਕਲਗੀਆਂ ਵਾਲਾ, ਗੁਰੂ ਕਲਗੀਆਂ ਵਾਲਾ ਮੇਰਾ ਗੁਰੂ ਕਲਗੀਆਂ ਵਾਲਾ। ਛੱਡ ਆਇਆ ਅਨੰਦਪੁਰ ਨੂੰ ਮੇਰਾ ਗੁਰੂ ਕਲਗੀਆਂ ਵਾਲਾ, ਛੱਡ ਆਇਆ ਅਨੰਦਪੁਰ ਨੂੰ ਮੇਰਾ ਗੁਰੂ ਕਲਗੀਆਂ ਵਾਲਾ। ਛੱਡ ਆਇਆ ਅਨੰਦਪੁਰ ਨੂੰ ਮੇਰਾ ਗੁਰੂ ਕਲਗੀਆਂ ਵਾਲਾ, ਛੱਡ ਆਇਆ ਅਨੰਦਪੁਰ ਨੂੰ ਮੇਰਾ ਗੁਰੂ ਕਲਗੀਆਂ ਵਾਲਾ। ਛੱਡਦੇ ਨਹੀਂ ਛੱਡ ਆਇਆ ਅਨੰਦਪੁਰ ਨੂੰ ਮੇਰਾ ਗੁਰੂ ਕਲਗੀਆਂ ਵਾਲਾ। ਛੱਡ ਆਇਆ ਅਨੰਦਪੁਰ ਨੂੰ ਮੇਰਾ ਗੁਰੂ ਕਲਗੀਆਂ ਵਾਲਾ। ਛੱਡ ਆਇਆ ਅਨੰਦਪੁਰ ਨੂੰ ਮੇਰਾ ਗੁਰੂ ਕਲਗੀਆਂ ਵਾਲਾ।
ਬੱਬੀ ਵੀਰ ਪੰਜ ਪਿਆਰਾ ਸਾਹਿਬਾਨਾਂ ਨੂੰ ਦੁੱਧ ਛਕਾ ਕੇ ਆਇਆ ਜੀ। ਸਾਰੇ ਵੀਰ ਤਨੋਂ ਮਨੋਂ ਸੇਵਾ ਕਰ ਰਹੇ ਆ। ਸਤਿ ਸ੍ਰੀ ਅਕਾਲ।
ਤੁਝ ਭਗਤ ਕੋ ਲੈ ਮੇਰਾ ਗੁਰੂ ਕਲਗੀਆਂ ਵਾਲਾ। ਛੱਡ ਆਇਆ ਅਨੰਦਪੁਰ ਨੂੰ ਮੇਰਾ ਗੁਰੂ ਕਲਗੀਆਂ ਵਾਲਾ। ਛੱਡ ਆਇਆ ਅਨੰਦਪੁਰ ਨੂੰ ਮੇਰਾ ਗੁਰੂ ਕਲਗੀਆਂ ਵਾਲਾ।
ਨਗਰ ਕੀਰਤਨ 'ਚ ਵੱਖ-ਵੱਖ ਝਲਕੀਆਂ ਜੋ ਕਿ ਟਰਾਲੀ ਤੇ ਸਜਾ ਕੇ ਲਿਆਂਦੀਆਂ ਜਾਂਦੀਆਂ, ਤਾਂ ਜੋ ਸੰਗਤਾਂ ਨੂੰ ਇਤਿਹਾਸ ਦਾ ਪਤਾ ਲੱਗ ਸਕੇ। ਬਹੁਤ ਵਧੀਆ ਉਪਰਾਲਾ ਕੀਤਾ ਜਾਂਦਾ ਹਰ ਸਾਲ। ਇੱਧਰ ਸੰਗਤ ਲਈ ਲੰਗਰ ਜੋ ਲਗਾਇਆ ਸੀ, ਉਸ ਨੂੰ ਛਕਾ ਰਹੇ ਨੇ ਸੇਵਾਦਾਰ। ਸ਼ਰਧਾ ਨਾਲ ਦਰਸ਼ਨ ਕੀਤੇ ਤੇ ਸੇਵਾਦਾਰਾਂ ਨੇ ਬੜੀ ਸ਼ਰਧਾ ਨਾਲ ਲੰਗਰ ਛਕਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।